ਪਟਨਾ ਗਾਂਧੀ ਮੈਦਾਨ ਧਮਾਕੇ ਦੇ ਵਿੱਚ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। 4 ਦੋਸ਼ੀਆਂ ਦੀ ਸਜ਼ਾ ਨੂੰ ਘਟਾ ਕੇ 30-30 ਸਾਲ ਦੀ ਸਜ਼ਾ ਕਰ ਦਿੱਤਾ ਗਿਆ। ਇਸ ਪੂਰੇ ਮਾਮਲੇ ਤੇ ਤੁਹਾਡੀ ਨਜ਼ਰ ਦਿਵਾਉਂਦੇ ਹਾਂ ਕਿ ਆਖਿਰਕਾਰ ਇਹ ਪੂਰਾ ਮਾਮਲਾ ਕੀ ਸੀ, ਕਦੋਂ ਵਾਪਰਿਆ ਤੇ ਹੁਣ ਇਸ ਦੇ ਵਿੱਚ ਕਿਹੜੀ ਵੱਡੀ ਤਬਦੀਲੀ ਕਰ ਦਿੱਤੀ ਹੈ। ਦਰਅਸਲ ਪਟਨਾ ਹਾਈ ਕੋਰਟ ਨੇ 11 ਸਾਲ ਪਹਿਲਾਂ ਗਾਂਧੀ ਮੈਦਾਨ 'ਚ ਭਾਜਪਾ ਦੀ ਹੁੰਕਾਰ ਰੈਲੀ ਦੌਰਾਨ ਹੋਏ ਲੜੀਵਾਰ ਧਮਾਕੇ ਦੇ ਮਾਮਲੇ 'ਚ 4 ਦੋਸ਼ੀਆਂ ਦੀ ਸਜ਼ਾ ਨੂੰ ਘਟਾ ਦਿੱਤਾ, ਜਿਨ੍ਹਾਂ ਨੂੰ ਹੇਠਲੀ ਅਦਾਲਤ ਨੇ ਮੌਤ ਦੀ ਸਜ਼ਾ ਸੁਣਾਈ ਸੀ, ਯਾਨੀ ਕਿ ਫਾਂਸੀ ਦੀ ਸਜ਼ਾ ਸੁਣਾਈ ਸੀ। ਹਾਈ ਕੋਰਟ ਨੇ ਉਹਨਾਂ ਨੂੰ 30-30 ਸਾਲ ਦੀ ਸਜ਼ਾ ਸੁਣਾ ਦਿੱਤੀ ਹੈ। ਹੇਠਲੀ ਅਦਾਲਤ ਨੇ 2 ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ, ਪਰ ਪਟਨਾ ਹਾਈ ਕੋਰਟ ਨੇ ਇਸ ਨੂੰ ਬਰਕਰਾਰ ਰੱਖਿਆ, ਯਾਨੀ ਕਿ 4 ਦੋਸ਼ੀਆਂ ਦੀ ਮੌਤ ਤੋਂ ਸਜ਼ਾ 30-30 ਸਾਲ ਦੇ ਵਿੱਚ ਤਬਦੀਲ ਕਰ ਦਿੱਤੀ ਹੈ ਔਰ ਹੇਠਲੀ ਅਦਾਲਤ ਨੇ 2 ਨੂੰ ਉਮਰ ਕੈਦ ਦਿੱਤੀ ਸੀ, ਉਹ ਸਜ਼ਾ ਪਟਨਾ ਹਾਈ ਕੋਰਟ ਨੇ ਬਰਕਰਾਰ ਰੱਖੀ ਹੈ। ਪਟਨਾ ਹਾਈ ਕੋਰਟ ਦੇ ਜਸਟਿਸ ਆਸ਼ੂਤੋਸ਼ ਕੁਮਾਰ ਅਤੇ ਜਸਟਿਸ ਜਤਿੰਦਰ ਕੁਮਾਰ ਦੀ ਡਿਵੀਜ਼ਨ ਬੈਂਚ ਨੇ ਬੁੱਧਵਾਰ ਨੂੰ ਇਹ ਫੈਸਲਾ ਦਿੱਤਾ ਹੈ। 1 ਨਵੰਬਰ 2021 ਨੂੰ ਹੇਠਲੀ ਅਦਾਲਤ ਵਿੱਚ ਸਾਰੇ ਦੋਸ਼ੀਆਂ ਨੂੰ ਸਜ਼ਾ ਸੁਣਾਉਂਦੇ ਸਮੇਂ ਇਸ ਨੂੰ ਘਿਨਾਉਣੀ ਅਤੇ ਦੁਰਲੱਭ ਤੋਂ ਦੁਰਲੱਭ ਸਾਜ਼ਿਸ਼ ਮੰਨਿਆ ਗਿਆ ਸੀ। ਇਸ ਮੁੱਦੇ ਤੇ ਮੌਤ ਦੀ ਸਜ਼ਾ ਸੁਣਾਈ ਗਈ ਸੀ। ਪਟਨਾ ਹਾਈ ਕੋਰਟ ਵਿੱਚ NIA ਦੀ ਤਰਫੋਂ ਸਹਾਇਕ ਸੋਲਿਸਿਟਰ ਜਨਰਲ KN Singh ਤੋਂ ਇਲਾਵਾ NIA ਦੇ ਵਿਸ਼ੇਸ਼ PP Manoj Kumar ਅਤੇ ਹੋਰ ਵਕੀਲਾਂ ਦੀ ਟੀਮ ਵੀ ਮੌਜੂਦ ਸੀ। ਬਚਾਅ ਪੱਖ ਤੋਂ ਅਜੇ ਠਾਕੁਰ, ਅੰਸ਼ੁਲ ਸਿਨਹਾ ਅਤੇ ਇਮਰਾਨ ਘਨੀ ਆਦਿ ਨੇ ਦਲੀਲਾਂ ਦਿੱਤੀਆਂ ਸੀ। ਪਰ ਇਸ ਮਾਮਲੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੇਠਲੀ ਅਦਾਲਤ ਦੇ ਵੱਲੋਂ 4 ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਸੀ ਔਰ 2 ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਸੀ। ਜੇਕਰ ਗੱਲ ਕਰੀਏ ਤਾਂ ਇਸ ਲੜੀਵਾਰ ਧਮਾਕਿਆਂ ਦੇ ਵਿੱਚ 6 ਲੋਕਾਂ ਦੀ ਮੌਤ ਹੋ ਚੁੱਕੀ ਸੀ ਔਰ 99 ਦੇ ਕਰੀਬ ਲੋਕ ਜ਼ਖਮੀ ਹੋ ਚੁੱਕੇ ਸੀ। ਇੱਕ ਤੋਂ ਬਾਅਦ ਇੱਕ ਕਰਕੇ ਲੜੀਵਾਰ ਦੱਸਿਆ ਜਾਂਦਾ ਹੈ ਕਿ 6 ਤੋਂ 7 ਧਮਾਕੇ ਜਿਹੜੇ ਹੈ ਉਹ ਗਾਂਧੀ ਮੈਦਾਨ ਦੇ ਵਿੱਚ ਹੋਏ ਸੀ, ਜਿੱਥੇ ਭਾਜਪਾ ਦੀ ਹੁੰਕਾਰ ਰੈਲੀ ਚੱਲ ਰਹੀ ਸੀ, ਜਿਸ ਦੇ ਵਿੱਚ ਆਮ ਲੋਕ ਜਿਨ੍ਹਾਂ ਨੇ ਇਸ ਰੈਲੀ ਦੇ ਵਿੱਚ ਹਿੱਸਾ ਲਿਆ ਸੀ ਉਹ ਵੀ ਇਸ ਦੇ ਵਿੱਚ ਸ਼ਾਮਲ ਸੀ। ਕਈਆਂ ਨੂੰ ਮੌਤ ਮਿਲੀ ਤੇ ਕਈ ਲੋਕ ਜ਼ਖਮੀ ਹੋ ਚੁੱਕੇ ਸੀ। ਹੁਣ 2013 ਦੇ ਵਿੱਚ ਇਹ ਮਾਮਲਾ ਵਾਪਰਿਆ ਸੀ, ਤਾਂ ਹੁਣ 2024 ਦੇ ਵਿੱਚ ਗੱਲ ਕਰੀਏ ਦੋਸ਼ੀਆਂ ਦੀ, ਜਿਨ੍ਹਾਂ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀ, ਉਹਨਾਂ ਦੀ ਸਜ਼ਾ ਘਟਾ ਕੇ 30-30 ਸਾਲ ਕਰ ਦਿੱਤੀ ਹੈ ਔਰ 2 ਦੀ ਸਜ਼ਾ ਅਜੇ ਵੀ ਉਮਰ ਕੈਦ ਬਰਕਰਾਰ ਰੱਖੀ ਹੈ। ਪਟਨਾ ਹਾਈ ਕੋਰਟ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ।